ਮੇਰੇ ਪਿੰਡ ਦੇ ਲੋਕਾਂ ਦੇ ਇਹ ਸ਼ਬਦ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੇ ਨੇ, ਜਦੋਂ ਪਿੰਡਾਂ ਦੇ ਵਿਚਾਰੇ ਅਨਪੜ੍ਹ ਲੋਕ ਆਪਣੇ ਰਿਸ਼ਤੇਦਾਰਾਂ ਤੱਕ ਆਪਣੇ ਦਰਦਾਂ ਦਾ ਬਿਆਨ ਕਰਨ ਲਈ ਵੀ ਇੱਕੋ ਇੱਕ ਸਾਧਨ ਜੋ ਚਿੱਠੀ ਪੱਤਰ ਸੀ। ਕੋਈ ਦੁਖਦਾਈ ਖਬਰ ਹੋਣੀ ਤਾਂ ਉਹ ਟੈਲੀਗ੍ਰਾਮ, ਜਿਸ ਨੂੰ ਤਾਰ ਆਖਦੇ ਨੇ, ਉਸ ਰਾਹੀਂ ਆਉਂਦੀ ਸੀ। ਇਹ ਗੱਲ ਸੰਨ 1978 ਦੇ ਸਮੇਂ ਦੇ ਨੇੜੇ ਤੇੜੇ ਦੀ ਹੈ, ਜਦੋਂ ਮੈਂ 10ਵੀਂ ਕਲਾਸ ਵਿੱਚ ਪੜ੍ਹਦੀ ਸੀ। ਉਸ ਸਮੇਂ ਸਾਡੇ ਪਿੰਡ ਦੀਆਂ ਸਿਰਫ ਦੋ ਕੁੜੀਆਂ ਹੀ 10ਵੀਂ ਕਲਾਸ ਤੱਕ ਪਹੁੰਚੀਆਂ ਸੀ। ਬਾਕੀ ਸਾਰੀਆਂ ਕੁੜੀਆਂ 8ਵੀਂ ਕਲਾਸ ਵਿੱਚੋਂ ਪੜ੍ਹ ਕੇ ਘਰ ਬੈਠ ਗਈਆਂ। ਪਿੰਡ ਦੇ ਮੁੰਡੇ ਤਾਂ ਕਈ ਅਗਲੀਆਂ ਕਲਾਸਾਂ ਵਿੱਚ ਪੜ੍ਹਦੇ ਹੀ ਸਨ। ਮੇਰਾ ਆਪਣਾ ਭਰਾ ਵੀ ਕਾਲਜ ਵਿੱਚ ਪੜ੍ਹਦਾ ਸੀ। ਇਸ ਸਮੇਂ ਪਿੰਡ ਵਿੱਚੋਂ ਜੋ ਥੋੜ੍ਹਾ ਵੱਧ ਪੜ੍ਹ ਜਾਂਦਾ ਸੀ, ਪਿੰਡ ਦੇ ਲੋਕ ਉਸ ਨੂੰ ਚਿੱਠੀਆਂ ਲਿਖਣ ਵਿੱਚ ਨਿਪੁੰਨ ਮੰਨਦੇ ਸੀ। ਪਿੰਡ ਦੇ ਲੋਕ ਵੀ ਹਰ ਕਿਸੇ ਕੋਲ ਆਪਣੇ ਘਰ ਦੇ ਪਰਦੇ ਨਹੀਂ ਫੋਲ ਸਕਦੇ ਹੁੰਦੇ ਸੀ। ਉਹ ਪਿੰਡ ਵਿੱਚੋਂ ਇਸ ਤਰ੍ਹਾਂ ਦੇ ਵਿਅਕਤੀ ਨੂੰ ਦੇਖਦੇ ਸੀ ਜਿਹੜਾ ਕਿਸੇ ਕੋਲ ਉਸਦੇ ਘਰ ਦੀ ਗੱਲ ਨਾ ਕਰੇ। ਚਿੱਠੀਆਂ ਵਿੱਚ ਘਰੇਲੂ ਗੱਲਾਂ ਹੀ ਦੱਸਣੀਆਂ ਪੈਂਦੀਆਂ ਸੀ, ਆਪਣੇ ਧੀਆਂ ਪੁੱਤਰਾਂ ਨੂੰ ਜੋ ਪਰਦੇਸ ਵਿੱਚ ਬੈਠੇ ਸੀ ਜਾਂ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ। ਸਾਡੇ ਪਰਿਵਾਰ ਵਿੱਚ ਇਹ ਗੁਣ ਮੇਰੇ ਵੱਡੇ ਭਰਾ ਕੋਲ ਸੀ। ਉਹ ਕਦੇ ਕਿਸੇ ਨਾਲ ਫਾਲਤੂ ਗੱਲ ਨਹੀਂ ਕਰਦਾ ਸੀ। ਇਸ ਕਾਰਨ ਪਿੰਡ ਦੇ ਲੋਕ ਮੇਰੇ ਭਰਾ ਕੋਲ ਚਿੱਠੀਆਂ ਲਿਖਵਾਉਣ ਆਉਂਦੇ ਸੀ। ਚਿੱਠੀਆਂ ਲਿਖਣ ਦਾ ਸਾਡੇ ਘਰ ਵਿੱਚ ਕੰਮ ਪਹਿਲਾਂ ਮੇਰੇ ਭਰਾ ਕੋਲ ਹੁੰਦਾ ਸੀ। ਪਿੰਡ ਦੇ ਕਈ ਬਜ਼ੁਰਗ ਦੂਰ ਪਰਦੇਸਾਂ ਵਿੱਚ ਬੈਠੇ ਆਪਣੇ ਪੁੱਤਰਾਂ ਨੂੰ ਮੇਰੇ ਭਰਾ ਤੋਂ ਚਿੱਠੀ ਪੱਤਰ ਲਿਖਾ ਕੇ ਲੈ ਜਾਂਦੇ ਸੀ। ਮੇਰੇ ਭਰਾ ਦਾ ਸੁਭਾਅ ਬਹੁਤ ਵਧੀਆ ਸੀ। ਕਿਸੇ ਨਾਲ ਬਹੁਤਾ ਬੋਲਦਾ ਚਾਲਦਾ ਨਹੀਂ। ਇਸ ਪਿੰਡ ਵਿੱਚ ਵੀ ਕਦੇ ਉਸਨੇ ਬਹੁਤੀ ਗੱਲ ਨਹੀਂ ਕੀਤੀ। ਘਰ ਵਿੱਚ ਵੀ ਆਪਣਾ ਪੂਰਾ ਰੋਹਬ ਰੱਖਦਾ ਸੀ। ਆਪਣੇ ਭੈਣ ਭਰਾਵਾਂ ਤੋਂ ਵੱਖ ਆਪਣੇ ਕਮਰੇ ਵਿੱਚ ਹੀ ਰਹਿੰਦਾ ਸੀ। ਸਾਨੂੰ ਆਪਣੇ ਭਰਾ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਸੀ। ਐਨਾ ਸ਼ਾਇਦ ਕੋਈ ਬੱਚੇ ਨੂੰ ਆਪਣੇ ਪਿਓ ਦਾ ਡਰ ਵੀ ਨਾ ਹੋਵੇ। ਉਹ ਮੇਰਾ ਭਰਾ ਘਰ ਹੁੰਦਾ ਸੀ, ਅਸੀਂ ਕਦੇ ਉੱਚਾ ਸਾਹ ਵੀ ਨਹੀਂ ਕੱਢਦੇ ਸੀ। ਉਹਦੇ ਚੁੱਪਚਾਪ ਸੁਭਾਅ ਤੋਂ ਪ੍ਰਭਾਵਿਤ ਹੋ ਕੇ ਪਿੰਡ ਦੇ ਲੋਕ ਉਸ ਕੋਲ ਚਿੱਠੀਆਂ ਲਿਖਵਾਉਣ ਲਈ ਆਉਂਦੇ ਸੀ, ਪਰ ਉਹ ਕਿਸੇ ਨੂੰ ਜਵਾਬ ਵੀ ਨਹੀਂ ਦਿੰਦਾ ਸੀ। ਜਦੋਂ ਮੈਂ 10ਵੀਂ ਕਲਾਸ ਵਿੱਚ ਹੋ ਗਈ ਸੀ, ਫਿਰ ਉਸਨੇ ਆਪਣਾ ਕੰਮ ਮੈਨੂੰ ਸੌਂਪ ਦਿੱਤਾ। ਪਤਾ ਨਹੀਂ ਕਿਉਂ, ਪਤਾ ਨਹੀਂ ਉਹ ਚਿੱਠੀਆਂ ਲਿਖ ਲਿਖ ਕੇ ਅੱਕ ਗਿਆ ਸੀ ਜਾਂ ਉਸ ਕੋਲ ਰੁਝੇਵੇਂ ਹੋਰ ਵੱਧ ਗਏ ਸਨ। ਕਦੇ ਵੀ ਇਸ ਗੱਲ ਦਾ ਜ਼ਿਕਰ ਮੇਰੇ ਭਰਾ ਨੇ ਨਹੀਂ ਕੀਤਾ। ਬਸ ਮੈਨੂੰ ਹੁਕਮ ਲਾ ਦਿੱਤਾ ਕਿ ਇਸ ਤੋਂ ਹੀ ਚਿੱਠੀਆਂ ਹੁਣ ਲਿਖਵਾ ਲਿਆ ਕਰੋ। ਕਈ ਬਜ਼ੁਰਗ ਆਪਣੇ ਪੁੱਤ ਨੂੰ ਚਿੱਠੀ ਮੇਰੇ ਕੋਲ ਲਿਖਵਾਇਆ ਕਰਦੇ ਸੀ, ਜਿਸ ਵਿੱਚ ਉਹ ਆਪਣੇ ਘਰ ਦੇ ਹਾਲਾਤਾਂ ਬਾਰੇ, ਫਸਲ ਬਾਰੇ, ਪਸ਼ੂਆਂ ਬਾਰੇ ਲਿਖਵਾਉਂਦਾ। ਅੰਤ ਵਿੱਚ ਪੈਸੇ ਭੇਜਣ ਬਾਰੇ ਜ਼ਰੂਰ ਗੱਲ ਆਖਦੇ ਸੀ।
ਮੇਰੀ ਚਿੱਠੀ ਲਿਖੀ ਹੋਈ ਦਾ ਜਵਾਬ ਵੀ ਉਹਨਾਂ ਨੂੰ ਛੇਤੀ ਹੀ ਆ ਜਾਂਦਾ ਸੀ ਤੇ ਉਹ ਇਹ ਸੋਚਦੇ ਸੀ ਕਿ ਇਹ ਕੁੜੀ ਤਾਂ ਚਿੱਠੀ ਬਹੁਤ ਵਧੀਆ ਲਿਖਦੀ ਹੈ। ਉਸਨੇ ਆਪਣੇ ਇਰਦ-ਗਿਰਦ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੱਤਾ। ਮੇਰੇ ਕੋਲ ਤਾਂ ਚਿੱਠੀਆਂ ਲਿਖਣ ਵਾਲਿਆਂ ਦੀ ਲਾਈਨ ਹੀ ਲੱਗੀ ਰਹਿੰਦੀ ਸੀ। ਚਿੱਠੀ ਲਿਖਣ ਤੋਂ ਮੈਨੂੰ ਬਿਲਕੁਲ ਨਫ਼ਰਤ ਨਹੀਂ ਸੀ। ਮੈਨੂੰ ਲੋਕਾਂ ਤੇ ਤਰਸ ਆ ਜਾਂਦਾ ਸੀ, ਇਹ ਵਿਚਾਰੇ ਕਿੱਧਰ ਜਾਣ, ਅਨਪੜ੍ਹ ਲੋਕ ਨੇ, ਇਹਨਾਂ ਦੀ ਤਾਂ ਹੁਣ ਚਿੱਠੀ ਲਿਖਣੀ ਹੀ ਪੈਣੀ ਹੈ। ਮੇਰੀ ਮਾਂ ਨੇ ਵੀ ਕਦੇ ਮੈਨੂੰ ਮਨ੍ਹਾ ਨਹੀਂ ਕੀਤਾ ਸੀ ਲੋਕਾਂ ਦੀਆਂ ਚਿੱਠੀਆਂ ਲਿਖਣ ਤੋਂ। ਪਿੰਡ ਦੇ ਬਜ਼ੁਰਗ ਲੋਕ ਤਾਂ ਆਪ ਹੀ ਸਾਡੇ ਘਰ ਮੇਰੇ ਤੋਂ ਚਿੱਠੀ ਲਿਖਵਾਉਣ ਲਈ ਆ ਜਾਂਦੇ ਸੀ, ਪਰ ਪਿੰਡ ਦੀਆਂ ਨੂੰਹਾਂ ਸਾਡੇ ਘਰ ਨਹੀਂ ਆਉਂਦੀਆਂ ਸੀ। ਉਹ ਮੈਨੂੰ ਆਪਣੇ ਘਰ ਹੀ ਬੁਲਾ ਲੈਂਦੀਆਂ ਸਨ। ਉਹਨਾਂ ਵਿੱਚੋਂ ਦਿਲਚਸਪ ਚਿੱਠੀ ਇੱਕ ਫੌਜੀ ਦੇ ਘਰਵਾਲੀ ਦੀ ਚਿੱਠੀ ਹੁੰਦੀ ਸੀ, ਜਿਸ ਨੂੰ ਮੈਂ ਬੜੇ ਚਾਵਾਂ ਨਾਲ ਲਿਖਦੀ ਹੁੰਦੀ ਸੀ। ਉਸਨੇ ਮੈਨੂੰ ਉਸ ਸਮੇਂ ਚਿੱਠੀ ਲਿਖਣ ਲਈ ਬੁਲਾਉਣਾ ਜਿਸ ਸਮੇਂ ਉਹਦੇ ਸੱਸ ਸਹੁਰਾ, ਜੇਠ ਜਠਾਣੀ, ਨਣਦਾਂ ਘਰ ਨਹੀਂ ਹੁੰਦੀਆਂ ਸੀ। ਸ਼ਾਮ ਦੇ 4 ਕੁ ਵਜੇ ਉਹ ਉਸ ਸਮੇਂ ਕੱਖ ਪੱਠੇ ਲਈ ਖੇਤ ਗਏ ਹੁੰਦੇ ਸੀ। ਅੱਜ ਵੀ ਮੈਨੂੰ ਯਾਦ ਹੈ, ਜਦੋਂ ਮੈਂ ਉਹਨਾਂ ਦੇ ਘਰ ਜਾਣਾ, ਘਰ ਦੇ ਵਿੱਚ ਕੋਈ ਵੀ ਗੇਟ ਜਾਂ ਦਰਵਾਜ਼ਾ ਨਹੀਂ ਸੀ। ਉਹ ਦਲਾਨ ਵਿੱਚ ਬੈਠੀ ਬਿਲਕੁਲ ਦਰਵਾਜ਼ੇ ਦੇ ਸਾਹਮਣੇ ਚਰਖਾ ਬੈਠੀ ਕੱਤ ਰਹੀ ਹੁੰਦੀ ਸੀ। ਮੇਰੇ ਬੈਠਣ ਲਈ ਉਸਨੇ ਕੋਲ ਪੀੜ੍ਹਾ ਡਾਹਿਆ ਹੁੰਦਾ ਸੀ। ਉਹ ਮੇਰੀ ਇੰਤਜ਼ਾਰ ਕਰ ਰਹੀ ਹੁੰਦੀ ਸੀ। ਮੈਂ ਪਹਿਲਾਂ ਜਾ ਕੇ ਭਾਬੀ ਜੀ ਆਖ ਕੇ ਸਤਿ ਸ਼੍ਰੀ ਅਕਾਲ ਬੁਲਾਉਣੀ, ਮੈਂ ਉਹਦੀ ਚਿੱਠੀ ਲਿਖਣ ਬੈਠ ਜਾਣਾ। ਜਿਉਂ-ਜਿਉਂ ਉਸਨੇ ਬੋਲੀ ਜਾਣਾ, ਮੈਂ ਉਹੀ ਗੱਲਾਂ ਲਿਖੀਆਂ ਜਾਣਾ। ਦੋ ਟੋਟਕੇ ਲਿਖਾ ਕੇ ਉਸਨੇ ਵਾਰ-ਵਾਰ ਮੇਰੇ ਕੋਲੋਂ ਚਿੱਠੀ ਪੜ੍ਹਾਉਣੀ। ਪਤਾ ਨਹੀਂ ਚਿੱਠੀ ਲਿਖਦੇ-ਲਿਖਦੇ ਸਮੇਂ ਉਹ ਮੇਰੇ ਕੋਲੋਂ ਕਿੰਨੀ ਵਾਰ ਪੜ੍ਹਵਾ ਲੈਂਦੀ ਸੀ। ਮੈਨੂੰ ਚਿੱਠੀ ਲਿਖਦੇ-ਲਿਖਦੇ ਸ਼ਰਮ ਆਉਣੀ, ਮੈਂ ਨੀਵੀਂ ਪਾ ਲੈਣੀ। ਇੱਕ ਪਤਨੀ ਆਪਣੇ ਪਤੀ ਨੂੰ ਕਿਹੜੀਆਂ ਗੱਲਾਂ ਲਿਖਾਉਂਦੀ ਹੋਵੇਗੀ, ਇਹ ਤੁਸੀਂ ਸਭ ਜਾਣੂ ਹੀ ਹੋ। ਭਾਰਤੀ ਫੌਜੀ ਦੀ ਪਤਨੀ ਜਿਸ ਦਾ ਪਤੀ ਫੌਜ ਵਿੱਚ ਗਿਆ, 6-6 ਮਹੀਨੇ ਸਾਲ ਬਾਅਦ ਛੁੱਟੀ ਆਉਂਦਾ ਸੀ। ਆਪਣੇ ਪਤੀ ਦੇ ਵਿਛੋੜੇ ਦਾ ਦਰਦ ਉਹ ਚਿੱਠੀਆਂ ਰਾਹੀਂ ਬਿਆਨ ਕਰਦੀ ਸੀ। ਸਵੇਰ ਤੋਂ ਲੈ ਕੇ ਰਾਤ ਤੱਕ ਦੀ ਘਰ ਦੇ ਕੰਮਾਂ ਦਾ ਜ਼ਿਕਰ ਉਸਨੇ ਮੇਰੇ ਕੋਲ ਆਪਣੀ ਚਿੱਠੀ ਵਿੱਚ ਕਰਵਾਉਣਾ। ਸੱਸ ਸਹੁਰੇ, ਜੇਠ ਜਠਾਣੀ, ਨਣਦਾਂ ਦਾ ਵਿਵਹਾਰ ਕਿਵੇਂ ਦਾ ਹੈ, ਜਿਹੜੀਆਂ ਗੱਲਾਂ ਇਸ ਨਾਲ ਵਾਪਰਦੀਆਂ ਸੀ, ਉਸਨੇ ਸਭ ਕੁਝ ਚਿੱਠੀ ਵਿੱਚ ਲਿਖਵਾਉਣਾ। ਕਈ ਵਾਰ ਮੈਨੂੰ ਕੁਝ ਟੱਪੇ ਵੀ ਲਿਖਣ ਲਈ ਆਖਦੀ। ਪੈਰੀਂ ਝਾਂਜਰ ਪਾਉਂਦੀ ਆਂ, ਛੇਤੀ ਛੇਤੀ ਮਿਲ ਆ ਕੇ ਜਿੰਦ ਨਿਕਲਦੀ ਜਾਂਦੀ ਏ, ਖੂਹ 'ਤੇ ਬੈਠੀ ਕੱਪੜੇ ਮੈਂ ਧੋਵਾਂ ਵੇ, ਜਦੋਂ ਮਾਹੀਆ ਤੇਰੀ ਯਾਦ ਆਵੇ, ਮੈਂ ਛੰਮ ਛੰਮ ਰੋਵਾਂ ਵੇ। ਇਸ ਤਰ੍ਹਾਂ ਫੌਜੀ ਦੀ ਨਵ ਵਿਆਹੀ ਪਤਨੀ ਪਤੀ ਦੇ ਲਈ ਇਹਨਾਂ ਟੱਪਿਆਂ ਰਾਹੀਂ ਆਪਣੇ ਪਿਆਰ ਦਾ ਦਰਦ ਇਜ਼ਹਾਰ ਕਰਦੀ ਸੀ। ਇਸ ਤਰ੍ਹਾਂ ਜਦੋਂ ਸਾਰੀ ਚਿੱਠੀ ਲਿਖ ਹੋ ਜਾਂਦੀ ਸੀ, ਫਿਰ ਉਹ ਚਿੱਠੀ ਨੂੰ ਦੁਬਾਰਾ ਪੜ੍ਹਨ ਲਈ ਮੈਨੂੰ ਆਖਦੀ। ਮੈਂ ਫਿਰ ਸਾਰੀ ਚਿੱਠੀ ਪੜ੍ਹ ਕੇ ਸੁਣਾ ਦੇਣੀ, ਫਿਰ ਪੁੱਛਣਾ, ਭਾਬੀ ਜੀ ਹੋਰ ਦੱਸੋ। ਅਖੀਰ ਵਿੱਚ ਬਸ ਉਸਨੇ ਇਹ ਲਿਖਵਾ ਦੇਣਾ, ਬਸ ਤੁਸੀਂ ਲਿਖ ਦਿਓ, ਹੋਰ ਸਭ ਠੀਕ ਠਾਕ ਹੈ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਜਲਦੀ ਤੋਂ ਜਲਦੀ ਛੁੱਟੀ ਲੈ ਕੇ ਜ਼ਰੂਰ ਆਉਣਾ। ਉਹ ਭਰਜਾਈ ਸਾਡੀ ਹੁਣ ਵੀ ਪਿੰਡ ਵਿੱਚ ਮੈਂ ਜਦੋਂ ਜਾਂਦੀ ਹਾਂ, ਮੈਨੂੰ ਮਿਲ ਜਾਂਦੀ ਹੈ। ਮੈਨੂੰ ਦੂਰੋਂ ਦੇਖ ਕੇ ਹੱਸ ਪੈਂਦੀ ਹੈ। ਉਸ ਨੂੰ ਉਹ ਦਿਨ ਯਾਦ ਆ ਜਾਂਦੇ ਹਨ ਜਦੋਂ ਉਹ ਮੇਰੇ ਕੋਲੋਂ ਚਿੱਠੀ ਲਿਖਵਾਇਆ ਕਰਦੀ ਸੀ। ਫੌਜੀ ਵੀਰੇ ਦੀ ਘਰਵਾਲੀ ਨੇ ਜਦੋਂ ਸਾਡੇ ਬੂਹੇ ਅੱਗਿਓਂ ਗੋਹੇ ਦਾ ਟੋਕਰਾ ਲੈ ਕੇ ਲੰਘਣਾ ਤੇ ਆਉਂਦੀ ਹੋਈ ਨੇ ਇਸ਼ਾਰੇ ਨਾਲ ਮੈਨੂੰ ਸਮਝਾ ਦੇਣਾ। ਮੈਂ ਵੀ ਭਾਬੀ ਦੇ ਇਸ਼ਾਰੇ ਨੂੰ ਪਲ ਵਿੱਚ ਸਮਝ ਜਾਂਦੀ ਕਿ ਭਾਬੀ ਨੇ ਮੇਰੇ ਕੋਲੋਂ ਅੱਜ ਫਿਰ ਵੀਰੇ ਨੂੰ ਚਿੱਠੀ ਲਿਖਵਾਉਣੀ ਹੈ। ਮੈਂ ਹੁਣ ਕਈ ਵਾਰੀ ਸੋਚਦੀ ਹਾਂ, ਉਹ ਨਾਲੇ ਚਰਖਾ ਕੱਤਦੀ ਰਹਿੰਦੀ ਸੀ, ਨਾਲੇ ਮੇਰੇ ਕੋਲੋਂ ਚਿੱਠੀ ਲਿਖਵਾਉਂਦੀ ਹੁੰਦੀ ਸੀ। ਬਹੁਤ ਮਿਹਨਤੀ ਸੀ। ਭਾਵੇਂ ਸਰੀਰਕ ਪੱਖੋਂ ਬਹੁਤ ਉੱਚੀ ਲੰਮੀ ਨਹੀਂ ਸੀ, ਨਾ ਮੋਟੀ ਡਾਢੀ ਸੀ, ਬਸ ਤੇਜ਼ ਬਹੁਤ ਸੀ, ਕੰਮ ਕਰਨ ਵਾਲੀ ਸੀ। ਵੀਰਾ ਸਾਡਾ 6 ਫੁੱਟ ਲੰਬਾ ਇੰਡੀਅਨ ਆਰਮੀ ਵਿੱਚ ਭਰਤੀ ਸੀ। ਹਰ ਹਫ਼ਤੇ ਵਿੱਚ ਉਹ ਇੱਕ ਵਾਰ ਚਿੱਠੀ ਜ਼ਰੂਰ ਮੇਰੇ ਕੋਲੋਂ ਲਿਖਵਾਉਂਦੀ ਸੀ। ਬਸ ਆਪਣੇ ਪਿਆਰ ਦਾ ਇਜ਼ਹਾਰ ਹੀ ਉਹ ਚਿੱਠੀ ਵਿੱਚ ਕਰਦੀ ਰਹਿੰਦੀ ਸੀ। ਘਰ ਦੇ ਕਿਸੇ ਵੀ ਮੈਂਬਰ ਦੀ ਕਦੇ ਵੀ ਉਸਨੇ ਵੱਧ ਘੱਟ ਗੱਲ ਨਹੀਂ ਲਿਖਵਾਈ ਸੀ। ਚਿੱਠੀ ਵਿੱਚ ਸਾਰਿਆਂ ਦੀ ਰਾਜੀ ਖੁਸ਼ੀ ਬਾਰੇ ਵੀ ਉਸਨੇ ਲਿਖਵਾ ਦੇਣਾ। ਬੇਬੇ ਬਾਪੂ ਜੀ ਠੀਕ ਨੇ, ਬੜੇ ਭੈਣ ਜੀ ਤੇ ਵੀਰ ਜੀ ਵੀ ਠੀਕ ਨੇ, ਖੇਤੀਬਾੜੀ ਵੀ ਠੀਕ ਚੱਲ ਰਹੀ ਹੈ, ਮੀਂਹ ਵੀ ਪੈ ਗਿਆ। ਇਸ ਵਾਰ ਤਾਂ ਆਲੂ ਇੰਨੇ ਜ਼ਿਆਦਾ ਹੋ ਗਏ ਕਿ ਭਾਅ ਬਹੁਤ ਜ਼ਿਆਦਾ ਘਟ ਗਿਆ। ਮੰਡੀ ਵਿੱਚ ਬਾਪੂ ਜੀ ਆਲੂ ਵੇਚਣ ਹੀ ਨਹੀਂ ਗਏ, ਸਾਰੇ ਹੀ ਢੇਰ ਬਣਾ ਕੇ ਰੱਖ ਲਏ ਤੇ ਉਹ ਗਲ ਗਏ। ਹੁਣ ਤੁਸੀਂ ਹੀ ਬਾਪੂ ਜੀ ਨੂੰ ਖਰਚਾ ਭੇਜ ਦਿਓ, ਕਿਉਂਕਿ ਹੋਰ ਵੀ ਕੋਈ ਘਰ ਵਿੱਚ ਪੈਸਾ ਨਹੀਂ ਹੈ। ਇਹ ਗੱਲਾਂ ਬੜੇ ਖੁੱਲ੍ਹ ਦਿਲੀ ਨਾਲ ਆਪਣੇ ਪਤੀ ਨੂੰ ਲਿਖਾ ਰਹੀ ਸੀ। ਮੇਰੇ ਖਤ ਨੂੰ ਤਾਰ ਸਮਝ ਕੇ ਇਸ ਦਾ ਜਵਾਬ ਛੇਤੀ ਤੋਂ ਛੇਤੀ ਦੇਣਾ, ਇਹ ਗੱਲ ਹਰ ਪੱਤਰ ਵਿੱਚ ਲਿਖਵਾਉਂਦੀ ਹੁੰਦੀ ਸੀ। ਉਹਦੀ ਜੇਠਾਣੀ ਅਤੇ ਸੱਸ ਵੀ ਕਾਫੀ ਵਧੀਆ ਮੇਲ ਮਿਲਾਪ ਵਾਲੀਆਂ ਔਰਤਾਂ ਹੈ। ਕਦੇ ਉਹਨਾਂ ਨੇ ਮੈਨੂੰ ਵੀ ਨਹੀਂ ਪੁੱਛਿਆ ਕਿ ਸਾਡੀ ਨੂੰਹ ਕਿਹੜੀਆਂ ਗੱਲਾਂ ਲਿਖਵਾਉਂਦੀ ਹੈ। ਚਾਚੀ ਸੱਸ ਦਾ ਵੀ ਸੁਭਾਅ ਬਹੁਤ ਵਧੀਆ ਹੈ। ਹਸਮੁਖ ਖਿੜੇ ਮੱਥੇ ਹਰ ਇੱਕ ਨੂੰ ਮਿਲਦੀ ਸੀ। ਹਾਸਾ ਠੱਠਾ ਵੀ ਕਰਨਾ। ਜਦੋਂ ਮੇਰੀ ਮਾਂ, ਚਾਚੀ, ਹੋਰ ਦੋ ਚਾਰ ਔਰਤਾਂ ਇਕੱਠੀਆਂ ਮਿਲਦੀਆਂ ਤਾਂ ਇੱਕ ਦੂਜੇ ਨੂੰ ਹਾਸਾ ਮਖੌਲ ਕਰਦੀਆਂ ਰਹਿੰਦੀਆਂ। ਮੈਂ ਹੁਣ ਵੀ ਉਸ ਪਿੰਡ ਵਿੱਚ ਜਾਂਦੀ ਰਹਿੰਦੀ ਹਾਂ, ਪਰ ਉਹ ਜੋ ਆਪਸ ਵਿੱਚ ਮੇਲ ਜੋਲ ਭਾਈਚਾਰਾ ਸੀ, ਉਹ ਹੁਣ ਪਿੰਡਾਂ ਵਿੱਚ ਅਲੋਪ ਹੋ ਗਿਆ।
ਆਪਣੇ ਆਪਣੇ ਨਹੀਂ ਰਹੇ, ਬੇਗਾਨੇ ਤਾਂ ਆਪਣੇ ਕੀ ਬਣਨੇ ਨੇ। ਖੇਤਾਂ ਦੀਆਂ ਵੱਟਾਂ ਪਿੱਛੇ ਆਪਸ ਵਿੱਚ ਲੜ ਲੜ ਆਪਣੇ ਰਿਸ਼ਤਿਆਂ ਬਾਰੇ ਵੀ ਭੁੱਲ ਜਾਂਦੇ ਹਨ। ਉਸ ਸਮੇਂ ਦੇ ਲੜਕੇ ਕਦੇ ਆਪਣੇ ਚਾਚੇ ਤਾਇਆਂ ਸਾਹਮਣੇ ਬੋਲੇ ਤੱਕ ਨਹੀਂ ਸੀ। ਹੁਣ ਤਾਂ ਭਤੀਜੇ ਆਪਣੇ ਚਾਚਾ ਨੂੰ ਮਾਰਨ ਕੁੱਟਣ ਤੱਕ ਵੀ ਸ਼ਰਮ ਮਹਿਸੂਸ ਨਹੀਂ ਕਰਦੇ। ਸਾਡੇ ਸਮਾਜ ਦੇ ਵਿੱਚ ਭਾਵੇਂ ਹੁਣ ਤਰੱਕੀਆਂ ਦੇ ਰਾਹ ਖੁੱਲ੍ਹ ਗਏ, ਪਰ ਸੋਚਾਂ ਡੂੰਘੀਆਂ ਨਹੀਂ। ਤੰਗ ਦਿਲੀ ਵਾਲੇ ਲੋਕ ਸਾਰੇ ਪਿੰਡ ਵਿੱਚ ਦੇਖਣ ਨੂੰ ਮਿਲਦੇ ਹਨ। ਚਲੋ ਛੱਡੋ, ਇਸ ਵਿਸ਼ੇ ਤੇ ਲਿਖਣ ਲਈ ਤਾਂ ਬਹੁਤ ਸਾਰੀਆਂ ਗੱਲਾਂ ਹਨ, ਪਰ ਮੈਂ ਆਪਣੇ ਉਸ ਵਿਸ਼ੇ ਤੇ ਹੀ ਲਿਖਣਾ ਚਾਹੁੰਦੀ ਹਾਂ ਜਿਸ ਬਾਰੇ ਮੈਂ ਗੱਲ ਕਰ ਰਹੀ ਹਾਂ। ਪਿੰਡ ਦੇ ਵਿੱਚ ਕਈ ਲੜਕੀਆਂ ਅਜਿਹੀਆਂ ਵੀ ਸਨ ਜਿਹੜੀਆਂ ਕਿ ਬਿਲਕੁਲ ਅਨਪੜ੍ਹ ਸੀ। ਉਹ ਇੱਕ ਅੱਖਰ ਵੀ ਲਿਖਣਾ ਪੜ੍ਹਨਾ ਨਹੀਂ ਜਾਣਦੀਆਂ ਸਨ। ਮੈਨੂੰ ਯਾਦ ਹੈ, ਸਾਡੇ ਪਿੰਡ ਇੱਕ ਅਜਿਹੀ ਲੜਕੀ ਸੀ ਜਿਹੜੀ ਬਿਲਕੁਲ ਅਨਪੜ੍ਹ ਸੀ, ਪਰ ਉਹ ਬਾਹਰ ਸ਼ਹਿਰ ਵਿੱਚ ਬਹੁਤੀ ਆਉਂਦੀ ਰਹਿੰਦੀ ਸੀ। ਪਿੰਡ ਦੇ ਲੜਕੇ ਉਸ ਲੜਕੀ ਦਾ ਬਹੁਤ ਧਿਆਨ ਰੱਖਦੇ ਸੀ। ਇਹਨਾਂ ਗੱਲਾਂ ਦਾ ਮੈਨੂੰ ਬਾਅਦ ਵਿੱਚ ਪਤਾ ਲੱਗਾ ਜਦੋਂ ਮੈਂ ਵੱਡੀ ਹੋਈ। ਉਸ ਸਮੇਂ ਤਾਂ ਮੈਨੂੰ ਵੀ ਕੁਝ ਸਮਝ ਨਹੀਂ ਸੀ, ਪਤਾ ਨਹੀਂ ਸੀ। ਪਿੰਡ ਵਿੱਚ ਜਦੋਂ ਡਾਕੀਆ ਡਾਕ ਵੰਡਣ ਆਉਂਦਾ ਸੀ, ਤਾਂ ਜਦੋਂ ਡਾਕੀਆ ਉਹਨਾਂ ਦੇ ਘਰ ਅੱਗੇ ਖੜ੍ਹਦਾ, ਕੋਈ ਚਿੱਠੀ ਫੜਾਉਂਦਾ, ਤਾਂ ਪਿੰਡ ਦੇ ਮੁੰਡਿਆਂ ਦਾ ਪੂਰਾ ਧਿਆਨ ਰਹਿੰਦਾ। ਦੋ ਮੁੰਡਿਆਂ ਨੇ ਤਾਂ ਡਾਕੀਏ ਨੂੰ ਇੱਥੋਂ ਤੱਕ ਕਹਿ ਦਿੱਤਾ ਸੀ, ਜੇਕਰ ਕੰਮੋਂ ਕੋਈ ਚਿੱਠੀ ਫੜਾਵੇ ਤਾਂ ਚਿੱਠੀ ਸਾਨੂੰ ਦੇ ਦੇਵੀਂ। ਇੱਕ ਦਿਨ ਐਤਵਾਰ ਦਾ ਦਿਨ ਸੀ, ਸਵੇਰੇ 10 ਕੁ ਵਜੇ ਉਹ ਸਾਡੇ ਘਰ ਮੇਰੇ ਕੋਲ ਆ ਗਈ। ਇਸ ਸਮੇਂ ਮੇਰਾ ਭਰਾ ਘਰ ਨਹੀਂ ਸੀ। ਮੇਰਾ ਭਰਾ ਸ਼ਹਿਰ ਨੂੰ ਸਾਈਕਲ ਚੁੱਕ ਕੇ ਚਲਾ ਗਿਆ ਸੀ। ਉਸਨੇ ਮੇਰੇ ਭਰਾ ਨੂੰ ਜਾਂਦੇ ਨੂੰ ਵੇਖ ਲਿਆ ਤੇ ਉਸ ਤੋਂ ਬਾਅਦ ਹੀ ਉਹ ਸਾਡੇ ਘਰ ਆ ਗਈ। ਮੈਨੂੰ ਉਸਨੇ ਆਖਿਆ ਕਿ ਮੇਰੀ ਚਿੱਠੀ ਲਿਖ ਦੇ। ਮੈਨੂੰ ਉਹਦੇ ਚਰਿੱਤਰ ਬਾਰੇ ਕੁਝ ਵੀ ਨਹੀਂ ਪਤਾ ਸੀ। ਮੈਂ ਸੋਚਿਆ ਸ਼ਾਇਦ ਉਸਨੇ ਆਪਣੀ ਮਾਸੀ, ਮਾਮੀ ਜਾਂ ਕਿਸੇ ਰਿਸ਼ਤੇਦਾਰ ਨੂੰ ਚਿੱਠੀ ਲਿਖਵਾਉਣੀ ਹੈ। ਜਦੋਂ ਮੈਂ ਵਿਹੜੇ ਵਿੱਚ ਬੈਠ ਕੇ ਉਸ ਨੂੰ ਆਖਿਆ, ਚਲੋ ਆਪਾਂ ਇੱਥੇ ਬੈਠ ਕੇ ਹੀ ਚਿੱਠੀ ਲਿਖ ਲੈਂਦੇ ਹਾਂ, ਪਰ ਉਸਨੇ ਮੈਨੂੰ ਆਖਿਆ, ਨਹੀਂ, ਆਪਾਂ ਉੱਪਰ ਕੋਠੇ ਤੇ ਚੱਲਦੇ ਹਾਂ। ਸਾਡੇ ਘਰ ਦੇ ਉੱਤੇ ਚੁਬਾਰਾ ਬਣਾਇਆ ਹੋਇਆ ਸੀ ਨਾ, ਉਹ ਚਿੱਠੀ ਲਿਖਵਾਉਣ ਲਈ ਉੱਪਰ ਚੁਬਾਰੇ ਵਿੱਚ ਲੈ ਗਈ। ਮੈਂ ਉਸ ਤੋਂ ਲਿਫਾਫਾ ਨੀਲੇ ਰੰਗ ਦਾ ਫੜਿਆ ਤੇ ਚਿੱਠੀ ਲਿਖਣ ਲਈ ਪੈਨ। ਮੈਂ ਉਸ ਨੂੰ ਪੁੱਛਣ ਲੱਗੀ, ਦੱਸੋ ਕਿਸ ਨੂੰ ਚਿੱਠੀ ਲਿਖਣੀ ਹੈ? ਮੈਂ ਉਸ ਨੂੰ ਸੰਬੋਧਨ ਕਰਕੇ ਚਿੱਠੀ ਸ਼ੁਰੂ ਕਰਾਂ। ਉਹ ਮੈਨੂੰ ਆਖਣ ਲੱਗੀ ਕਿ ਮੈਂ ਗੁਰਜੀਤ ਸਿੰਘ ਨੂੰ ਚਿੱਠੀ ਲਿਖਣੀ ਹੈ। ਮੈਂ ਫਿਰ ਸੋਚਿਆ ਕਿ ਸ਼ਾਇਦ ਇਸ ਦੇ ਭੂਆ, ਮਾਮੇ ਜਾਂ ਮਾਸੀ ਦਾ ਲੜਕਾ ਹੋਵੇਗਾ। ਮੈਂ ਉਸ ਤੋਂ ਉਮਰ ਵਿੱਚ ਕਾਫੀ ਛੋਟੀ ਸੀ। ਮੈਂ ਉਸ ਨੂੰ ਕੁਝ ਵੀ ਪੁੱਛ ਨਾ ਸਕੀ ਤੇ ਮੈਨੂੰ ਪੁੱਛਦੇ ਹੋਏ ਵੀ ਸ਼ਰਮ ਆਉਂਦੀ ਸੀ। ਉਹਦੀ ਚਿੱਠੀ ਲਿਖਣੀ ਸ਼ੁਰੂ ਕਰ ਦਿੱਤੀ, ਪਿਆਰੇ ਗੁਰਜੀਤ ਲਿਖ ਕੇ। ਅੱਗੇ ਉਸ ਨੂੰ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਅਗਲੇ ਸੋਮਵਾਰ ਮਿਲਣ ਆਵਾਂਗੀ, ਤੂੰ ਮੈਨੂੰ ਜ਼ਰੂਰ ਮਿਲੀਂ, ਮੈਨੂੰ ਬਹੁਤ ਜ਼ਰੂਰੀ ਕੰਮ ਹੈ। ਇਸ ਤਰ੍ਹਾਂ ਉਹ ਹੋਰ ਬਹੁਤ ਸਾਰੀਆਂ ਗੱਲਾਂ ਲਿਖਵਾਉਂਦੀ ਗਈ।
ਦੋ ਚਾਰ ਟੱਪੇ ਵੀ ਉਸਨੇ ਮੈਨੂੰ ਲਿਖਵਾਏ। ਮੈਂ ਉਹਦੇ ਮੂੰਹੋਂ ਟੱਪੇ ਸੁਣ ਕੇ ਹੈਰਾਨ ਪਰੇਸ਼ਾਨ ਹੁੰਦੀ ਗਈ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਮੈਂ ਉਸਨੂੰ ਹੁਣ ਕੀ ਕਹਾਂ ਕਿ ਨਾ ਕਹਾਂ। ਉਸਦਾ ਇੱਕ ਟੱਪਾ ਤਾਂ ਮੈਨੂੰ ਅਜੇ ਵੀ ਯਾਦ ਹੈ। ਗੱਡੀ ਚੱਲਦੀ ਹੈ ਲੀਕਾਂ ਤੇ, ਅੱਗੇ ਚੰਨ ਨਿੱਤ ਮਿਲਦਾ, ਹੁਣ ਮਿਲਦਾ ਤਰੀਕਾਂ ਤੇ। ਉਹਨਾਂ ਦਿਨਾਂ ਵਿੱਚ ਤਾਂ ਇਹੋ ਜਿਹੀਆਂ ਗੱਲਾਂ ਵੀ ਬਹੁਤ ਭੈੜੀਆਂ ਲੱਗਦੀਆਂ ਸੀ। ਇੱਕ ਮੈਂ ਇਹ ਸੋਚ ਰਹੀ ਸੀ ਕਿ ਇਸ ਅਨਪੜ੍ਹ ਕੁੜੀ ਨੂੰ ਐਨੇ ਟੱਪੇ ਬਣਾਉਣੇ ਆਉਂਦੇ ਨੇ। ਮੈਂ ਤਾਂ ਪੜ੍ਹੀ ਲਿਖੀ ਕੁੜੀ ਸੀ, ਮੈਨੂੰ ਤਾਂ ਅਜਿਹਾ ਕੁਝ ਵੀ ਨਹੀਂ ਆਉਂਦਾ ਸੀ ਸਿਵਾਏ ਆਪਣੇ ਸਿਲੇਬਸ ਤੋਂ। ਉਸ ਲਿਫਾਫੇ ਦਾ ਜਿੰਨੇ ਵੀ ਪੇਜ ਸੀ, ਉਹ ਸਾਰਾ ਪੇਜ ਉਸਨੇ ਭਰਵਾ ਦਿੱਤਾ। ਉਹ ਵਾਰ-ਵਾਰ ਮੈਥੋਂ ਚਿੱਠੀ ਪੜ੍ਹਾ ਕੇ ਸੁਣ ਰਹੀ ਸੀ। ਲਿਫਾਫੇ ਦਾ ਇੱਕ ਵੀ ਕਾਰਨਰ ਖਾਲੀ ਨਹੀਂ ਰਹਿਣ ਦਿੱਤਾ। ਬਹੁਤ ਬਰੀਕ-ਬਰੀਕ ਕਰਕੇ ਮੈਨੂੰ ਉਸਦੀ ਵਾਰਤਾ ਨੂੰ ਲਿਖਣਾ ਪਿਆ। ਚਿੱਠੀ ਮੈਂ ਬੰਦ ਕਰ ਦਿੱਤੀ। ਉਸਨੇ ਆਪਣੇ ਹੱਥ ਵਿੱਚੋਂ ਕੱਢ ਕੇ ਮੈਨੂੰ ਐਡਰੈਸ ਦਿੱਤਾ। ਮੈਂ ਐਡਰੈਸ ਵੀ ਲਿਖ ਦਿੱਤਾ। ਉਹ ਚਿੱਠੀ ਲਿਖਵਾ ਕੇ ਮੇਰੇ ਕੋਲੋਂ ਚਲੀ ਗਈ। ਮੈਨੂੰ ਵੀ ਆਪਣੇ ਭਰਾ ਤੋਂ ਡਰ ਲੱਗ ਰਿਹਾ ਸੀ, ਪਰ ਉਸ ਸਮੇਂ ਮੇਰਾ ਭਰਾ ਘਰ ਨਹੀਂ ਸੀ। ਮੈਂ ਸੋਚਿਆ ਚਲੋ ਮੇਰਾ ਖਹਿੜਾ ਛੁੱਟਿਆ। ਚਿੱਠੀ ਹੁਣ ਲਿਖੀ ਗਈ ਤੇ ਉਹ ਘਰੋਂ ਵੀ ਚਲੀ ਗਈ। ਤੇ ਮੇਰਾ ਭਰਾ 2 ਘੰਟੇ ਉਪਰੰਤ ਘਰ ਵਾਪਸ ਆਇਆ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਮੇਰੇ ਭਰਾ ਨੂੰ ਪਤਾ ਨਾ ਲੱਗ ਗਿਆ ਹੋਵੇ ਕਿ ਇਹ ਕੰਮੋ ਸਾਡੇ ਘਰ ਆਈ ਸੀ ਤੇ ਮੇਰੀ ਭੈਣ ਤੋਂ ਚਿੱਠੀ ਲਿਖਵਾ ਕੇ ਗਈ ਹੈ। ਉਸ ਦਿਨ ਮੈਂ ਇਸ ਤਰ੍ਹਾਂ ਫਿਰ ਰਹੀ ਸੀ ਜਿਵੇਂ ਮੈਂ ਬਹੁਤ ਵੱਡਾ ਕੋਈ ਗੁਨਾਹ ਕਰ ਦਿੱਤਾ ਹੋਵੇ, ਬਹੁਤ ਵੱਡੀ ਕੋਈ ਆਪਣੇ ਭਰਾ ਤੋਂ ਚੋਰੀ ਕਰ ਲਈ ਹੋਵੇ। ਅਜੇ ਸੋਚ ਰਹੀ ਸੀ ਕਿ ਅਗਲੀ ਵਾਰੀ ਜਦੋਂ ਮੇਰੇ ਕੋਲ ਚਿੱਠੀ ਲਿਖਵਾਉਣ ਆਵੇਗੀ, ਮੈਂ ਇਸ ਨੂੰ ਸਾਫ਼ ਸ਼ਬਦਾਂ ਵਿੱਚ ਮਨ੍ਹਾ ਕਰ ਦੇਣਾ ਵੀ ਮੈਂ ਏਦਾਂ ਦੀਆਂ ਚਿੱਠੀਆਂ ਨਹੀਂ ਲਿਖਣੀਆਂ। ਬਸ ਕੰਮੋ ਤਾਂ ਚਿੱਠੀ ਲਿਖਵਾ ਕੇ ਚਲੀ ਗਈ, ਪਰ ਮੈਨੂੰ ਮੁਸੀਬਤ ਬਣੀ ਰਹੀ ਕਿ ਕਿਤੇ ਮੇਰੇ ਭਰਾ ਨੂੰ ਪਤਾ ਨਾ ਲੱਗ ਜਾਵੇ। ਮੈਨੂੰ ਤਾਂ ਅੱਜ ਪੱਕਾ ਝਿੜਕਾਂ ਪੈਣਗੀਆਂ ਹੀ। ਬਸ ਉਸ ਦਿਨ ਮੇਰਾ ਇਸੇ ਤਰ੍ਹਾਂ ਸੋਚਾਂ ਵਿੱਚ ਲੰਘ ਗਿਆ। ਮੈਂ ਸਾਰਾ ਦਿਨ ਨਾ ਚੰਗੀ ਤਰ੍ਹਾਂ ਕੁਝ ਖਾ ਸਕੀ, ਨਾ ਕੁਝ ਪੀ ਸਕੀ। ਮੇਰੇ ਦਿਮਾਗ ਤੇ ਬਸ ਇੱਕ ਡਰ ਜਿਹਾ ਬੈਠ ਗਿਆ ਸੀ। ਮੈਂ ਸੋਚੀ ਜਾ ਰਹੀ ਸੀ ਕਿ ਪਤਾ ਨਹੀਂ ਅੱਜ ਮੇਰੇ ਨਾਲ ਕੀ ਬਣਨਾ ਹੈ। ਕੰਮੋ ਚਿੱਠੀ ਲਿਖਵਾ ਕੇ ਤਾਂ ਚਲੀ ਗਈ। ਉਹ ਚਿੱਠੀ ਉਸਨੇ ਮੇਰੇ ਚਾਚੇ ਦੇ ਲੜਕੇ ਨੂੰ ਹੀ ਪੋਸਟ ਕਰਨ ਲਈ ਦੇ ਦਿੱਤੀ। ਉਹ ਤਾਂ ਪਹਿਲਾਂ ਹੀ ਕੰਮੋ ਦੀਆਂ ਸੂਹਾਂ ਲੈਂਦੇ ਫਿਰਦੇ ਰਹਿੰਦੇ ਸੀ ਕਿ ਇਹ ਕਿੱਧਰ ਜਾਂਦੀ ਹੈ, ਕੀ ਕਰਦੀ ਹੈ। ਬਸ ਉਹਨਾਂ ਦੇ ਹੱਥ ਉਹ ਹੁਣ ਚਿੱਠੀ ਲੱਗ ਗਈ। ਉਸਨੇ ਚਿੱਠੀ ਮੇਰੇ ਭਰਾ ਨੂੰ ਫੜਾ ਦਿੱਤੀ। ਜਦੋਂ ਉਹਨਾਂ ਨੇ ਚਿੱਠੀ ਖੋਲ੍ਹ ਕੇ ਦੇਖੀ ਤਾਂ ਮੇਰੀ ਲਿਖਾਈ ਮੇਰੇ ਭਰਾ ਨੇ ਪਛਾਣ ਲਈ। ਮੇਰੇ ਚਾਚੇ ਦੇ ਲੜਕੇ ਅੱਗੇ ਤਾਂ ਮੇਰਾ ਭਰਾ ਕੁਝ ਬੋਲਿਆ ਨਹੀਂ, ਪਰ ਉਸਨੇ ਇਹ ਕਹਿ ਦਿੱਤਾ ਕਿ ਅੱਜ ਕੰਮੋ ਤੁਹਾਡੇ ਘਰ ਜਾ ਰਹੀ ਸੀ, ਮੈਨੂੰ ਲੱਗਦਾ ਹੈ ਵੀ ਤੁਹਾਡੀ ਭੈਣ ਤੋਂ ਹੀ ਇਸ ਚਿੱਠੀ ਲਿਖਵਾਈ ਹੈ। ਵੀਰਾ ਉਸ ਦੀ ਗੱਲ ਸੁਣ ਕੇ ਚੁੱਪ ਚਪੀਤੇ ਘਰ ਆ ਜਾਂਦਾ ਹੈ ਤੇ ਮੈਨੂੰ ਆਪਣੇ ਕੋਲ ਬੁਲਾ ਕੇ ਪੁੱਛਦਾ ਹੈ ਕਿ ਤੂੰ ਕੰਮੋ ਦੀ ਕੋਈ ਚਿੱਠੀ ਲਿਖੀ ਹੈ? ਮੈਂ ਸੱਚੀ ਸੱਚੀ ਗੱਲ ਦੱਸ ਦਿੱਤੀ, ਹਾਂ ਵੀਰੇ, ਮੈਂ ਉਹਦੀ ਚਿੱਠੀ ਲਿਖੀ ਜ਼ਰੂਰ ਹੈ, ਪਰ ਮੈਨੂੰ ਬਿਲਕੁਲ ਪਤਾ ਨਹੀਂ ਸੀ ਉਸਨੇ ਚਿੱਠੀ ਕਿਸ ਨੂੰ ਲਿਖਵਾਉਣੀ ਹੈ। ਬਸ ਮੇਰੇ ਵੀਰੇ ਮੈਨੂੰ ਉਸ ਸਮੇਂ ਇਹ ਆਖਿਆ ਕਿ ਅੱਜ ਤੋਂ ਬਾਅਦ ਇਸ ਕੁੜੀ ਦੀ ਚਿੱਠੀ ਨਹੀਂ ਲਿਖਣੀ। ਮੈਂ ਰੱਬ ਦਾ ਸ਼ੁਕਰ ਮਨਾਇਆ ਕਿ ਮੈਨੂੰ ਬਹੁਤੀਆਂ ਝਿੜਕਾਂ ਨਹੀਂ ਪਈਆਂ, ਮੈਂ ਵਾਲ-ਵਾਲ ਬਚ ਗਈ। ਘਰ ਵਿੱਚ ਵੀ ਮੇਰੀ ਵੱਡੀ ਬੇਬੇ ਮੇਰੇ ਕੋਲੋਂ ਹੀ ਚਿੱਠੀ ਲਿਖਵਾਉਂਦੀ ਹੁੰਦੀ ਸੀ। ਉਸਨੇ ਚਿੱਠੀ ਲਿਖਵਾਉਣੀ ਆਪਣੇ ਇੱਕ ਜਵਾਈ ਨੂੰ ਤੇ ਇੱਕ ਆਪਣੇ ਪੇਕਿਆਂ ਨੂੰ। ਬੇਬੇ ਜੀ ਦਾ ਜਵਾਈ ਆਰਮੀ ਵਿੱਚ ਸੂਬੇਦਾਰ ਸੀ। 15 ਕੁ ਦਿਨ ਬਾਅਦ ਮੇਰੇ ਕੋਲੋਂ ਉਹ ਇੱਕ ਚਿੱਠੀ ਜ਼ਰੂਰ ਲਿਖਵਾਉਂਦੀ ਹੁੰਦੀ ਸੀ। ਉਹ ਅੱਧੀ ਚਿੱਠੀ ਤਾਂ ਮੈਂ ਆਪਣੇ ਕੋਲੋਂ ਗੱਲਾਂ ਬਣਾ ਕੇ ਹੀ ਲਿਖ ਦਿੰਦੀ ਸੀ, ਕਿਉਂਕਿ ਮੈਨੂੰ ਪਤਾ ਸੀ ਬੇਬੇ ਜੀ ਨੇ ਕੀ ਲਿਖਵਾਉਣਾ ਹੈ। ਬੇਬੇ ਜੀ ਨੇ ਵੀ ਚਿੱਠੀ ਲਿਖਵਾਉਂਦੇ ਸਮੇਂ ਮੇਰੇ ਕੋਲੋਂ ਕਿੰਨੀ ਵਾਰੀ ਪੜ੍ਹਾਉਣੀ। ਜਿਸ ਸਮੇਂ ਮੈਂ ਐਡਰੈਸ ਲਿਖਣਾ ਤਾਂ ਮੈਨੂੰ ਮੇਰੀ ਬੇਬੇ ਨੇ ਆਖਣਾ, ਪੁੱਤ ਪਤਾ ਜਰਾ ਧਿਆਨ ਨਾਲ ਲਿਖੀਂ, ਚਿੱਠੀ ਤਾਰ ਵਾਂਗੂ ਪਹੁੰਚ ਜਾਵੇ। ਭਾਵੇਂ ਮੈਂ BA ਤੱਕ ਪੜ੍ਹਾਈ ਕਰ ਲਈ ਸੀ, ਪਰ ਫਿਰ ਵੀ ਮੇਰੇ ਬੇਬੇ ਨੂੰ ਇੰਜ ਲੱਗਣਾ ਜਿਵੇਂ ਕਿ ਇਹ ਪਤਾ ਗਲਤ ਨਾ ਲਿਖ ਦੇਵੇ। ਘਰ ਵਿੱਚ ਭਾਵੇਂ ਮੇਰਾ ਛੋਟਾ ਭਰਾ ਤੇ ਮੇਰੀ ਭੈਣ ਵੀ ਪੜ੍ਹ ਗਏ ਸਨ, ਪਰ ਮੇਰੀ ਬੇਬੇ ਨੂੰ ਤੇ ਪਿੰਡ ਦੇ ਲੋਕਾਂ ਨੂੰ ਤਾਂ ਬਸ ਮੇਰੇ ਤੇ ਹੀ ਤਸੱਲੀ ਸੀ ਕਿ ਇਹ ਕੁੜੀ ਹੀ ਚਿੱਠੀ ਸਹੀ ਲਿਖੂਗੀ। ਹੁਣ ਤਾਂ ਮੈਂ ਵੀ ਚਿੱਠੀਆਂ ਲਿਖ ਲਿਖ ਕੇ ਅੱਕ ਗਈ ਸੀ। ਮੈਂ ਵੀ ਸੋਚਦੀ ਸੀ ਮੇਰਾ ਤਾਂ ਹੁਣ ਵਿਆਹ ਤੋਂ ਬਾਅਦ ਹੀ ਖਹਿੜਾ ਛੁੱਟੂ। ਜਦੋਂ ਮੈਂ BA ਤੱਕ ਪਹੁੰਚ ਗਈ ਸੀ, ਉਦੋਂ ਤੱਕ ਬੱਚੇ ਹੋਰ ਵੀ ਪਿੰਡ ਦੇ ਪੜ੍ਹ ਚੁੱਕੇ ਸਨ। ਹੁਣ ਮੇਰੇ ਕੋਲ ਘੱਟ ਤਾਂਤਾ ਲੱਗਦਾ ਸੀ। ਬਸ ਇੱਕ ਦੋ ਵਿਅਕਤੀ ਹੀ ਮੇਰੇ ਕੋਲੋਂ ਚਿੱਠੀ ਲਿਖਵਾਉਂਦੇ ਸੀ, ਜਿਨ੍ਹਾਂ ਦੇ ਘਰੇ ਕੋਈ ਪੜ੍ਹਿਆ ਲਿਖਿਆ ਨਹੀਂ ਹੁੰਦਾ ਸੀ। ਮੈਂ ਕਈ ਵਾਰ ਸੋਚਦੀ ਹਾਂ ਕਿ ਇੱਕ ਚਿੱਠੀ ਦਾ ਜਵਾਬ ਘੱਟੋ ਘੱਟ ਹਫ਼ਤੇ 10 ਦਿਨਾਂ ਬਾਅਦ ਆਉਂਦਾ ਸੀ ਤੇ 4 ਕੁ ਦਿਨਾਂ ਤੱਕ ਉਸ ਬੰਦੇ ਕੋਲ ਸਾਡੇ ਦੁੱਖ ਸੁੱਖ ਫਿਰ ਹੋ ਜਾਂਦੇ ਸੀ। ਫਿਰ ਵੀ ਲੋਕਾਂ ਦੇ ਮਨਾਂ ਨੂੰ ਸ਼ਾਂਤੀ ਸੀ, ਕੋਈ ਉਹਨਾਂ ਦੇ ਵਿੱਚ ਕਾਹਲਪਣ ਨਹੀਂ ਸੀ। ਹੁਣ ਵਿਗਿਆਨ ਨੇ ਇੰਨੀ ਤਰੱਕੀ ਕਰ ਲਈ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਦੂਰ ਦੁਰਾਡੇ ਬੈਠੇ ਅਸੀਂ ਆਹਮੋ ਸਾਹਮਣੇ ਬੈਠ ਕੇ ਗੱਲਾਂ ਕਰ ਲੈਂਦੇ ਹਾਂ, ਇੱਕ ਦੂਜੇ ਨੂੰ ਮੈਸੇਜ ਭੇਜ ਦਿੰਦੇ ਹਾਂ, ਪਰ ਫਿਰ ਵੀ ਸਾਡੇ ਮਨ ਨੂੰ ਸ਼ਾਂਤੀ ਨਹੀਂ। ਥੋੜ੍ਹੇ ਦਿਨਾਂ ਦੀ ਗੱਲ ਹੈ ਕਿ ਸਾਡੇ ਰਿਸ਼ਤੇਦਾਰੀ ਵਿੱਚ ਇੱਕ ਔਰਤ ਨੇ ਆਪਣੀ ਦਰਾਣੀ ਨੂੰ ਮੈਸੇਜ ਪਾ ਕੇ ਦੱਸਿਆ ਕਿ ਮੇਰੀ ਲੜਕੀ ਦਾ ਵਿਆਹ 2 ਮਹੀਨੇ ਤੱਕ ਇਸ ਤਰੀਕ ਨੂੰ ਹੈ। ਅੱਗੋਂ ਉਸਨੇ ਗੁੱਸੇ ਵਿੱਚ ਜਵਾਬ ਦਿੱਤਾ ਕਿ ਦਫਾ ਹੋ, ਮੈਨੂੰ ਕੀ ਤੇਰੀ ਕੁੜੀ ਦੇ ਵਿਆਹ ਤੱਕ ਮਤਲਬ। ਬਸ ਉਹਨਾਂ ਦੇ ਦਿਲਾਂ ਵਿੱਚ ਸਗੋਂ ਹੋਰ ਵੈਰ ਵੱਧ ਗਿਆ। ਬਿਨਾਂ ਸੋਚੇ ਸਮਝੇ ਕਈ ਵਾਰੀ ਅਸੀਂ ਮੈਸੇਜ ਦਾ ਜਵਾਬ ਗਲਤ ਦੇ ਦਿੰਦੇ ਹਾਂ। ਪੜ੍ਹਨ ਵਾਲਾ ਉਸੇ ਸਮੇਂ ਅੱਗ ਬਬੂਲਾ ਹੋ ਜਾਂਦਾ ਹੈ। ਚਿੱਠੀਆਂ ਤਾਂ ਅਸੀਂ ਰਿਸ਼ਤੇਦਾਰਾਂ ਨਾਲ ਦੁੱਖ ਸੁੱਖ ਸਾਂਝੇ ਕਰਨ ਲਈ ਲਿਖਦੇ ਸੀ, ਪਰ ਮੋਬਾਇਲ ਤੇ ਮੈਸੇਜ ਤਾਂ ਅਸੀਂ ਲੜਾਈਆਂ ਕਰਨ ਲਈ ਵੀ ਲਿਖ ਦਿੰਦੇ ਹਾਂ। ਅੱਧੀਆਂ ਲੜਾਈਆਂ ਤਾਂ ਸਾਨੂੰ ਸਾਡੀਆਂ ਮੋਬਾਇਲ ਨੇ ਸਹੇੜ ਦਿੱਤੀਆਂ ਹਨ। ਇਹਦੇ ਨਾਲੋਂ ਤਾਂ ਉਹ ਚਿੱਠੀਆਂ ਹੀ ਚੰਗੀਆਂ ਸਨ, ਜਿਹੜੀਆਂ ਸਾਡੇ ਵਿੱਚ ਇੱਕ ਪਿਆਰ ਮੁਹੱਬਤ ਦੀ ਭਾਵਨਾ ਤਾਂ ਪੈਦਾ ਕਰਦੀਆਂ ਸਨ। ਹੁਣ ਦੇ ਬੱਚਿਆਂ ਨੂੰ ਤਾਂ ਚਿੱਠੀ ਲਿਖਣ ਦਾ ਢੰਗ ਤਰੀਕਾ ਵੀ ਚੰਗੀ ਤਰ੍ਹਾਂ ਨਹੀਂ ਆਉਂਦਾ। ਨਾ ਹੁਣ ਚਿੱਠੀਆਂ ਪੜ੍ਹਨ ਵਾਲੇ ਰਹੇ, ਨਾ ਚਿੱਠੀਆਂ ਪਾਉਣ ਵਾਲੇ ਰਹੇ। ਜਦੋਂ ਮੈਂ ਉਹ ਗੱਲਾਂ ਯਾਦ ਕਰਦੀ ਹਾਂ, ਮੇਰੇ ਸਾਹਮਣੇ ਉਹ ਪਿੰਡ ਦੇ ਲੋਕਾਂ ਦੀ ਇੱਕ ਤਸਵੀਰ ਅੱਖਾਂ ਮੂਹਰੇ ਫਿਲਮ ਦੀ ਤਰ੍ਹਾਂ ਘੁੰਮ ਜਾਂਦੀ ਹੈ। ਉਸ ਪਿੰਡ ਦੇ ਹਰ ਘਰ ਦੀ ਤਸਵੀਰ, ਹਰ ਗਲੀ ਦੀ, ਹਰ ਬੀਹੀ ਦੀ, ਹਰ ਮਨੁੱਖ ਦੀ ਮੈਨੂੰ ਅੱਜ ਵੀ ਉਸੇ ਤਰ੍ਹਾਂ ਯਾਦ ਹੈ। ਉਹ ਆਵਾਜ਼ਾਂ ਮੇਰੇ ਕੰਨਾਂ ਵਿੱਚ ਅੱਜ ਵੀ ਗੂੰਜਦੀਆਂ ਹਨ, ਧੀਏ, ਸਾਡੀ ਚਿੱਠੀ ਜ਼ਰੂਰ ਲਿਖ ਦੇਵੀਂ। ਇਹ ਛੋਟੀ ਜਿਹੀ ਕਹਾਣੀ ਜੋ ਕਿ ਪੁਰਾਣੇ ਸਮਿਆਂ ਦੀ ਸੀ, ਇੱਥੇ ਸਮਾਪਤ ਹੈ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ, ਕਿ ਮੋਬਾਇਲ ਚੰਗੇ ਆ ਜਾਂ ਉਸ ਸਮੇਂ ਦੀਆਂ ਚਿੱਠੀਆਂ ਚੰਗੀਆਂ ਸਨ।